ਜ਼ਿੰਦਗੀ ਆ ਸੱਜਣਾ, ਇਹਦੇ 'ਚ ਕਈ ਵਾਰੀ ਸੂਤ ਲੱਗ ਜਾਂਦਾ ਹੁੰਦਾ ਤੇ ਸੂਤ ਲੱਗੇ ਤੋਂ ਪੈਰ ਨਹੀਂ ਛੱਡੀਦੇ ਹੁੰਦੇ, ਪੈਰਾਂ ਸਿਰ ਹੀ ਰਹੀਦਾ ਹੁੰਦਾ ਤੇ ਰੱਬ ਦਾ ਸ਼ੁਕਰ ਕਰੀਦਾ ਹੁੰਦਾ। ਕਿਸੇ ਬੰਦੇ ਦਾ ਸੂਤ ਲੱਗ ਗਿਆ ਤੇ 1.5 ਕਰੋੜ ਦੀ ਗੱਡੀ ਤੇ ਪੱਠੇ ਲਿਆ ਕੇ ਨਾ ਤੇ ਪਿੱਛੋਂ ਚੱਕ ਕੇ ਬਾਰੀ ਜਿਹੀ ਖੋਲ੍ਹ ਕੇ ਤੇ ਗਾਈਆਂ ਛੱਡੀਆਂ ਵੀ ਸਾਡੀਆਂ ਤਾਂ ਗਾਈਆਂ ਵੀ 1.5 ਕਰੋੜ ਦੀ ਗੱਡੀ 'ਚ ਪੱਠੇ ਖਾਂਦੀਆਂ। ਤੇ ਖੁਰਨੀ 'ਚ ਨੋਟਾਂ ਦੀ ਗੁੱਟੀ ਰੱਖ ਕੇ ਤੇ ਕੋਲੇ ਬੱਕਰੀ ਬੰਨ੍ਹੀ ਤੇ ਨੀਰਾ ਪਾਇਆ ਹੋਇਆ ਵੀ ਸਾਡੀ ਤਾਂ ਬੱਕਰੀ ਨੋਟ ਨਹੀਂ ਖਾਂਦੀ। ਬੱਕਰੀ ਕਿਸੇ ਦੀ ਵੀ ਨਹੀਂ ਨੋਟ ਖਾਂਦੀ ਹੁੰਦੀ। ਤੇ ਉਹੀ ਕਰਦਾ ਫਿਰ ਮੈਂ ਕਦੇ ਘੁੱਗੀ ਨੂੰ ਖੰਘਣ ਨਹੀਂ ਦਿੱਤਾ, ਘੁੱਗੀ ਕਦੇ ਵੀ ਨਹੀਂ ਖੰਘਦੀ ਹੁੰਦੀ। ਤੇ ਰੱਬ ਦਾ ਸ਼ੁਕਰ ਕਰੀਦਾ। ਜੇ ਤੁਸੀਂ 1.5 ਲੱਖ, 2 ਲੱਖ, 5 ਲੱਖ ਰੁਪਈਆ ਬਾਥਰੂਮ ਤੇ ਲਾਤਾ ਨਾ, ਤੇ ਉਹਦੇ 'ਚ ਬਹਿ ਕੇ ਰੋਟੀ ਖਾਂਦੇ ਸੋਹਣੇ ਨਹੀਂ ਲੱਗਦੇ। ਰੋਟੀ ਤੁਸੀਂ ਰਸੋਈ ਕੋਲੇ ਛਾਬੇ 'ਚੋਂ ਚੱਕ ਕੇ ਖਾਂਦੇ ਹੀ ਸੋਹਣੇ ਲੱਗੋਗੇ। ਤਾਂ ਇਹਦੇ ਭਾਣੇ ਨੂੰ ਮੰਨੀਦਾ ਤੇ ਇਹ ਤੋਂ ਡਰੀਦਾ। ਰਾਤ ਨੂੰ ਜਿਹੜੇ ਬੰਦੇ ਬਾਦਸ਼ਾਹ ਤੇ ਸੁਬਹ ਨੂੰ ਮੁਰਜਮ ਬਣਦੇ ਵੇਖੇ ਆ। ਇਹ ਚੀਜ਼ਾਂ ਨਾ ਇੱਥੇ ਰੱਖੀ ਦੀਆਂ ਹੁੰਦੀਆਂ, ਸਮਝ ਗਏ? ਹੰਕਾਰ ਨਹੀਂ ਬਾਹਲਾ ਕਰੀਦਾ ਹੁੰਦਾ, ਰੱਬ ਨੂੰ ਬਰਦਾਸ਼ਤ ਨਹੀਂ ਇਹ ਹੰਕਾਰ। ਉਹ ਤੁਹਾਨੂੰ ਚੀਜ਼ ਤਾਂ ਦੇ ਦਿੰਦਾ, ਪਰ ਜੇ ਤੁਸੀਂ ਹੰਕਾਰ ਗਏ ਨਾ ਤੇ ਖੋਹਣ ਲੱਗਿਆ ਵੀ ਜਿਵੇਂ ਆਂਹਦੇ ਦਿੰਦਾ ਛੱਪਰ ਪਾੜ ਕੇ ਤੇ ਖੋਹੰਦਾ ਥੱਪੜ ਮਾਰ ਕੇ ਹੁੰਦਾ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ।